ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਸਾਡਾ ਵਿਸ਼ਾ ਹੈਗਾ ਹੈ ਜੀ ਟੈਕਸੀ ਦੇ ਲਾਇਸੈਂਸ ਬਾਰੇ। ਪ੍ਰਹਾਰ ਸਾਹਿਬ ਨੇ ਟੈਕਸੀ ਦਾ ਲਾਇਸੈਂਸ ਕੀਤਾ, ਜੋ ਕਿ ਇੱਥੇ ਇਟਲੀ ਦੇ ਵਿੱਚ ਬਹੁਤ ਮੁਸ਼ਕਲ ਮੰਨਿਆ ਜਾਂਦਾ ਆ। ਇਹ ਵੈਸੇ ਬਾਹਰ ਦੂਸਰੀਆਂ ਕੰਟਰੀਆਂ ਦੇ ਵਿੱਚ ਤਾਂ ਈਜ਼ੀ ਆ, ਸੌਖਾ ਵੀ ਹੋ ਜਾਂਦਾ, ਕੋਈ ਗੱਲ ਨਹੀਂ ਐਡੀ, ਪਰ ਇੱਥੇ ਇਹ ਮੇਰੇ ਖਿਆਲ ਨਾਲ ਮੈਂ ਤਾਂ ਪਹਿਲੇ ਹੀ ਪਰਸਨ ਇਹ ਸੁਣੇ ਆ ਕਿ ਜਿਨ੍ਹਾਂ ਨੇ ਟੈਕਸੀ ਦਾ ਲਾਇਸੈਂਸ ਲਿਆ। ਤੇ ਪ੍ਰਹਾਰ ਸਾਹਿਬ, ਦੱਸੋ ਤੁਸੀਂ ਵੀ ਇਹਦੇ ਬਾਰੇ ਕੀ ਕੁਝ ਕਰਨਾ ਪੈਂਦਾ ਤੇ ਤੁਸੀਂ ਕਿੱਦਾਂ ਲਾਇਸੈਂਸ ਲਿਆ, ਤੁਸੀਂ ਪਰਮਿਟ ਕਿੱਦਾਂ ਲਿਆ, ਕੀ ਕਰਨਾ ਪੈਂਦਾ ਇਹਦੇ ਲਈ?
ਹਾਂਜੀ, ਸਹੋਤਾ ਸਾਹਿਬ, ਕਹਿੰਦੇ ਵੀ ਕੋਈ ਵੀ ਚੀਜ਼ ਪੰਜਾਬੀਆਂ ਲਈ ਮੁਸ਼ਕਲ ਨਹੀਂ ਹੁੰਦੀ। ਜੀ। ਜਿੱਥੇ ਵੀ ਚਲੇ ਜਾਣ, ਆਪਣਾ ਨਾਂ ਉੱਥੇ ਕਰ ਲੈਂਦੇ ਆ। ਪਰ ਅਗਰ ਅਸੀਂ ਇਟਲੀ ਦੇ ਵਿੱਚ ਦੇਖੀਏ ਤਾਂ ਇਟਲੀ ਦੇ ਵਿੱਚ ਜਿਹੜਾ ਟੈਕਸੀ ਦਾ ਲਾਇਸੈਂਸ ਹੈ ਜਾਂ ਟੈਕਸੀ ਦਾ ਪਰਮਿਟ ਹੈ, ਉਹ ਮੈਂ ਕਿਸੇ ਪੰਜਾਬੀ ਦੇ ਕੋਲ ਅੱਜ ਤੱਕ ਸੁਣਿਆ ਨਹੀਂ ਹੈਗਾ। ਹੈ ਜਾਂ ਨਹੀਂ, ਇਹਦੇ ਬਾਰੇ ਪਤਾ ਨਹੀਂ। ਮੈਂ ਵੀ ਕਾਫੀ ਕੋਸ਼ਿਸ਼ ਕਰ ਹਟਿਆ, ਕਿਉਂਕਿ ਇਹ ਜਿਹੜੀ ਚੀਜ਼ ਹੈਗੀ, ਮੈਂ ਵੀ 2016-17 ਦੇ ਵਿੱਚ ਸੋਚੀ ਸੀ ਵੀ ਮੈਂ ਵੀ ਟੈਕਸੀ ਡਰਾਈਵਰ ਬਣਾਂ, ਆਪਣੀ ਟੈਕਸੀ ਹੋਵੇ। ਤੇ ਜਦੋਂ ਮੈਂ ਪ੍ਰੋਸੀਜਰ ਪਤਾ ਕੀਤਾ, ਪ੍ਰੋਸੀਜਰ ਬਹੁਤਾ ਔਖਾ ਤਾਂ ਨਹੀਂ ਸੀਗਾ, ਪਰ ਥੋੜ੍ਹਾ ਜਿਹਾ ਲੰਬਾ ਪ੍ਰੋਸੀਜਰ ਸੀਗਾ। ਇਸ ਚੀਜ਼ ਦੇ ਲਈ ਸਭ ਤੋਂ ਪਹਿਲਾਂ ਤਾਂ ਤੁਹਾਡੇ ਕੋਲ ਗੱਡੀ ਜਿਹੜੀ ਆਮ ਬੀ ਲਾਇਸੈਂਸ ਜਿਹਨੂੰ ਆਪਾਂ ਕਹਿੰਦੇ ਆ, ਆਮ ਗੱਡੀ ਦਾ ਲਾਇਸੈਂਸ ਹੋਣਾ ਚਾਹੀਦਾ ਕਾਰ ਦਾ। ਕਾਰ ਦੇ ਲਾਇਸੈਂਸ ਹੋਣ ਤੋਂ ਬਾਅਦ ਕਾਪਾ ਬੀ ਲਾਇਸੈਂਸ ਕਹਿੰਦੇ ਆ ਉਹਨੂੰ, ਜਾਂ ਕਾਪ ਬੀ ਕਹਿੰਦੇ ਆ, Certificato abilitazione professionale, ਉਹ ਕਰਨਾ ਪੈਂਦਾ। ਕਿਸੇ ਵੀ ਸਕੂਲ ਦੇ ਵਿੱਚ ਤੁਸੀਂ ਐਡਮਿਸ਼ਨ ਲੈ ਲਓ, ਇਹਦੇ ਵਿੱਚ ਜਿਹੜਾ ਕੋਈ ਤੁਹਾਡਾ ਪਹਿਲੀ ਵਾਰ ਦੇ ਵਿੱਚ ਰਿਟਨ ਟੈਸਟ ਨਹੀਂ ਆ। ਸਕੂਲ ਦੇ ਵਿੱਚ ਆਪਣਾ ਤੁਹਾਨੂੰ ਕਿਤਾਬ ਦਿੰਦੇ ਆ ਇੱਕ, ਉਹ ਕਿਤਾਬ ਤਕਰੀਬਨ ਮੇਰੇ ਖਿਆਲ ਸ਼ਾਇਦ 100 ਕੁ ਸਫ਼ੇ ਦੀ ਆ, ਤੇ ਉਹਦੇ ਵਿੱਚ ਹਰ ਇੱਕ ਚੀਜ਼, ਉਹ ਗੱਡੀ ਦੇ ਚਲਾਉਣ ਵਾਲੇ ਨਹੀਂ, ਉਹਦੇ ਵਿੱਚ ਜਿਹੜੀ ਗੱਡੀ ਦੀਆਂ ਪ੍ਰੋਬਲਮਾਂ ਆਉਂਦੀਆਂ ਜਾਂ ਗੱਡੀ ਦੇ ਵਿੱਚ ਸਾਨੂੰ ਕੀ ਕੀ ਚੀਜ਼ ਦਾ ਧਿਆਨ ਰੱਖਣਾ ਚਾਹੀਦਾ, ਕਿਉਂਕਿ ਪੈਸੇਂਜਰ ਲੈ ਕੇ ਜਾਣੇ ਆ ਉਹਦੇ ਵਿੱਚ। ਜੀ। ਆਮ ਗੱਡੀ ਤਾਂ ਹੈ ਨਹੀਂ ਵੀ ਠੀਕ ਹੈ ਤੁਸੀਂ ਜਾਂਦੇ ਆ ਤਾਂ ਕਿਤੇ ਰੁਕ ਗਈ ਤਾਂ ਉੱਥੇ ਤੁਸੀਂ ਕਾਰੋਤਰੇਜੀ ਸੱਦ ਲਓ ਤੇ ਉਹ ਲੈ ਜਾਣਗੇ ਤੁਹਾਡੀ ਗੱਡੀ। ਪਰ ਇਹਦੇ ਵਿੱਚ ਇਸ ਤਰ੍ਹਾਂ ਹੀ ਤੁਸੀਂ ਨਾਲ ਪੈਸੇਜਰੀ ਜਿਹੜੇ ਤੁਹਾਡੇ ਕੋਲ ਸਵਾਰੀਆਂ ਹੋਣੀਆਂ, ਉਹਨਾਂ ਦਾ ਧਿਆਨ ਵੀ ਰੱਖਣਾ। ਇਹੋ ਜਿਹੇ ਜਿਹੜੇ ਬਹੁਤ ਸਾਰੀ ਚੀਜ਼ਾਂ ਉਹਦੇ ਵਿੱਚ ਹੁੰਦੀਆਂ। ਤੇ ਜਦੋਂ ਫਿਰ ਤੁਹਾਨੂੰ ਤੁਹਾਡੇ ਲੈਸਨ ਹੋ ਜਾਂਦੇ ਆ, ਤੁਸੀਂ ਦੇਖ ਲੈਂਦੇ ਵੀ ਠੀਕ ਹੈ, ਸਕੂਲ ਵਾਲੇ ਮਾਸਟਰ ਨੂੰ ਦੱਸਦੇ ਆ, ਠੀਕ ਹੈ ਜੀ, ਮੈਂ ਹੁਣ ਤਿਆਰ ਆ, ਮੇਰਾ ਹੁਣ ਟੈਸਟ ਪਵਾ ਦਿਓ। ਤੇ ਜਿਹੜੇ ਸਾਡੇ ਜਿਹੜੇ ਪ੍ਰੋਵਿੰਚੇ ਦੇ ਵਿੱਚ ਜਿਹੜੀ ਮੋਟੋਰਿਜ਼ਾਸੀਓਨੇ ਹੁੰਦੀ ਆ, ਉਹਦੇ ਵਿੱਚ ਫਿਰ ਇੱਕ ਟੈਸਟ ਹੁੰਦਾ, ਆਹਮਣੇ ਸਾਹਮਣੇ ਇੱਕ ਇੰਜੀਨੀਅਰ ਬੈਠਦਾ ਸਾਹਮਣੇ, ਤੇ ਉਹ ਤੁਹਾਨੂੰ ਤੁਹਾਡੀ ਕਿਤਾਬ ਦੇ ਵਿੱਚੋਂ ਕੁਐਸਚਨ ਪੁੱਛਦਾ। ਬਹੁਤ ਸਾਰੇ ਕੁਐਸਚਨ ਪੁੱਛਦਾ। ਇਹਦੇ ਵਿੱਚ ਇੱਕ ਹੋਰ ਵੀ ਗੱਲ ਹੈਗੀ ਆ ਵੀ ਤੁਹਾਨੂੰ ਜਿਹੜੀ ਇਟਾਲੀਅਨ ਹੈ, ਉਹ ਅਗਰ 100% ਨਹੀਂ ਆ ਤਾਂ 90-95% ਜ਼ਰੂਰ ਆਉਣੀ ਚਾਹੀਦੀ ਹੈ।
ਜ਼ਰੂਰੀ ਚਾਹੀਦੀ ਹੈ।
ਉਹ ਤੋਂ ਇਲਾਵਾ ਅਗਰ ਤੁਸੀਂ ਸੌਖਾ ਕਹਿ ਲੈਂਦੇ ਆ ਕਿ ਬੀ ਲਾਇਸੈਂਸ ਜਿਹੜਾ ਕਾਰ ਵਾਲਾ, ਉਹ ਅਗਰ ਤੁਹਾਨੂੰ 50% ਵੀ ਆਉਂਦੀ ਹੈ ਤਾਂ ਹੋ ਜਾਂਦਾ, ਪਰ ਇਹਦੇ ਵਿੱਚ ਨਹੀਂ ਹੁੰਦਾ। ਇਹਦੇ ਵਿੱਚ ਤੁਹਾਨੂੰ ਜਿਹੜੀ ਇਟਾਲੀਅਨ ਹੈ, ਉਹ ਤਕਰੀਬਨ ਸਾਰੀ ਦੀ ਸਾਰੀ ਆਉਣੀ ਚਾਹੀਦੀ ਹੈ।
ਪਰਫੈਕਟ ਹੀ ਚਾਹੀਦਾ ਬੰਦਾ।
ਹਾਂ, ਬਿਲਕੁਲ ਬਿਲਕੁਲ ਪਰਫੈਕਟ ਨਹੀਂ ਹੈ, ਮਤਲਬ ਨਹੀਂ ਹੋਵੇ ਤਾਂ ਤਕਰੀਬਨ ਮੈਕਸਿਮਮ ਜਿਹਨੂੰ ਅਸੀਂ ਕਹਿੰਦੇ ਆ, ਮੈਕਸਿਮਮ ਤੁਹਾਨੂੰ ਇਟਾਲੀਅਨ ਦਾ ਨੌਲੇਜ ਹੋਣਾ ਚਾਹੀਦਾ, ਬੋਲਣ ਦਾ ਵੀ ਤੇ ਲਿਖਣ ਦਾ ਵੀ।
ਕਿਉਂਕਿ ਮੈਨੂੰ ਆਪਣਾ ਯਾਦ ਹੈ, ਮੇਰੇ ਤੋਂ ਉਹਨੇ ਇੱਕ ਇੰਜੀਨੀਅਰ ਨੇ ਕੁਐਸਚਨ ਪੁੱਛ ਲਿਆ ਸੀ। ਅਸੀਂ ਜਦੋਂ ਇੱਕ ਟੈਕਸੀ ਹੁੰਦੀ ਆ, ਇੱਕ NACC, Italy ਦੇ ਵਿੱਚ ਦੋ ਤਰ੍ਹਾਂ ਦੇ ਲਾਇਸੈਂਸ ਹੈ ਟੈਕਸੀ ਦੇ। ਜਿਹੜੀ ਟੈਕਸੀ ਹੈਗੀ ਆ, ਉਹ ਚਿੱਟੀ ਹੁੰਦੀ ਆ, ਜਿਹਨੂੰ ਅਸੀਂ NACC ਕਹਿੰਦੇ ਆ, noleggio con conducente, ਮਤਲਬ ਟੈਕਸੀ ਵਿਦ ਡਰਾਈਵਰ, ਜਿਹਦੇ ਉੱਪਰ ਟੈਕਸੀ ਲਿਖਿਆ ਹੁੰਦਾ ਗੱਡੀ ਦੇ। ਹਾਂਜੀ। ਉਹ ਹਮੇਸ਼ਾ ਚਿੱਟੇ ਰੰਗ ਦੀ ਹੁੰਦੀ ਆ। ਜਿਹੜੀ NACC, noleggio con conducente ਆ, ਹਾਂਜੀ, ਉਹ ਕਿਸੇ ਵੀ ਰੰਗ ਦੀ ਹੋ ਸਕਦੀ। ਤੁਸੀਂ ਆਪਣੇ ਆਪ ਜਿਹੜਾ ਰੰਗ ਸਿਲੈਕਟ ਕਰ ਸਕਦੇ ਹੋ, ਤੁਸੀਂ ਕਾਲੀ ਦੀ ਰੱਖਣੀ, ਚਿੱਟੇ ਦੀ, ਪੀਲੇ, ਲਾਲ ਦੀ, ਜਿਸ ਤੇ ਵੀ। ਤੇ ਉਹ ਜਦੋਂ ਤੁਹਾਨੂੰ ਉਸ ਚੀਜ਼ ਲਈ NACC ਦਾ ਪਰਮਿਟ ਮਿਲਦਾ, ਤਾਂ ਉਹਦੇ ਨਾਲ ਇੱਕ ਛੋਟਾ ਜਿਹਾ ਬਿੱਲਾ ਦਿੰਦੇ ਆ ਉਹ।
ਠੀਕ ਹੈ।
ਜਿੱਦਾਂ ਅਸੀਂ ਟੈਕਸੀ ਦੇ ਉੱਪਰ ਇਹ ਟੈਕਸੀ ਲਿਖਿਆ ਹੁੰਦਾ, ਉਹਦੇ ਬੱਤੀ ਜਗਦੀ ਆ। ਹਾਂਜੀ। ਉਹ ਸਿਰਫ ਜਿਹੜਾ ਇੱਕ ਛੋਟਾ ਜਿਹਾ ਇੱਕ ਬਿੱਲਾ ਹੁੰਦਾ ਐਡਾ ਕੁ, ਤੇ ਉਹਨੂੰ ਨੰਬਰ ਪਲੇਟ ਦੇ ਨਾਲ ਲਾਉਣਾ ਹੁੰਦਾ ਪਿਛਲੇ ਪਾਸੇ। ਉਹਦੇ ਉੱਪਰ ਸੀਰੀਅਲ ਨੰਬਰ ਲਿਖਿਆ ਹੁੰਦਾ ਵੀ ਤੁਹਾਡਾ 1 ਨੰਬਰ ਹੈ, 2 ਨੰਬਰ ਹੈ। ਜਿੱਦਾਂ ਹੁਣ ਰੋਮ ਵਗੈਰਾ ਬੜੇ ਸ਼ਹਿਰ ਹੈ, ਉਹਦੇ ਵਿੱਚ NACC ਉਹ ਉਹਨਾਂ ਨੇ ਸੈਂਕੜਿਆਂ ਦੇ ਹਿਸਾਬ ਨਾਲ ਦਿੱਤੇ ਹੋਏ ਆ। ਤੇ ਜਿਹੜੇ ਛੋਟੇ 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 ਸ਼ਹਿਰ ਆ, ਉਹਨਾਂ ਦੇ ਵਿੱਚ ਕਿਸੇ ਨੇ ਇੱਕ ਦਿੱਤਾ ਆ, ਕਿਸੇ ਨੇ ਦੋ ਆ, ਕਿਸੇ ਕੋਲ ਇੱਕ ਵੀ ਹੈ ਨਹੀਂ। ਉਹ ਇੱਕ ਨੰਬਰ ਦਿੰਦੇ ਵੀ ਠੀਕ ਹੈ ਜੀ, ਇੱਕ ਕਮੂਨ ਦਾ ਨਾਮ ਲਿਖਿਆ ਹੁੰਦਾ ਤੇ ਵਿੱਚ ਇੱਕ ਨੰਬਰ ਪਾਇਆ ਹੁੰਦਾ ਵੀ ਇਹਦਾ ਪਰਮਿਟ ਨੰਬਰ 1, ਪਰਮਿਟ ਨੰਬਰ 2, ਜਦ ਕਿ ਟੈਕਸੀ ਦੇ ਲਈ ਇਹ ਚੀਜ਼ ਨਹੀਂ ਹੁੰਦੀ। ਟੈਕਸੀ ਦੇ ਵਿੱਚ ਸਿਰਫ ਹੁੰਦੇ ਵੀ ਪਰਮਿਟ ਨੰਬਰ ਹੁੰਦੇ ਆ, ਲੇਕਿਨ ਉਸ ਇੱਕ ਪੇਪਰ ਦੇ ਉੱਪਰ ਲਿਖੇ ਹੁੰਦੇ ਆ, ਉਹ ਤੁਸੀਂ ਆਪਣੀ ਗੱਡੀ 'ਚ ਰੱਖਣਾ ਹੁੰਦਾ, ਬਾਹਰ ਨਹੀਂ ਰੱਖਣਾ, ਕਿਉਂਕਿ ਉਹਦੇ ਵਿੱਚ ਇੱਕ ਨਿਸ਼ਾਨੀ ਤੁਹਾਡੀ ਗੱਡੀ ਦੇ ਜਿਹੜੀ ਛੱਤ ਦੇ ਉੱਪਰ ਟੈਕਸੀ ਲਿਖਿਆ ਹੁੰਦਾ।
ਉਹੀ ਆ।
ਹਾਂਜੀ। ਤੇ ਉਹ ਜਦੋਂ ਇੰਜੀਨੀਅਰ ਨੇ ਮੇਰੇ ਤੋਂ ਇਹ ਪੁੱਛ ਲਿਆ, ਕਹਿੰਦੇ ਵੀ ਤੁਸੀਂ ਜਦੋਂ ਇਹ ਤੁਸੀਂ ਕਿੱਥੇ ਰੱਖਦੇ ਆ, ਰੱਖੋਗੇ NACC ਨੂੰ? ਹਾਂਜੀ। ਕਿਉਂਕਿ ਕੁਐਸਚਨ ਉਹ ਦੋਨੇ ਪੁੱਛਦੇ ਆ, ਟੈਕਸੀ ਦੇ ਵੀ, NACC ਦੇ ਵੀ, ਕਿਉਂਕਿ ਟੈਕਸੀ ਦਾ ਜਿਹੜਾ ਲਾਇਸੈਂਸ ਪਾਰ ਕਰਨ ਤੋਂ ਬਾਅਦ ਤੁਸੀਂ ਜਦੋਂ ਪਾਸ ਕਰ ਲੈਂਦੇ ਆ, ਫਿਰ ਤੁਸੀਂ NACC ਲੈ ਸਕਦੇ ਆ ਜਾਂ ਟੈਕਸੀ, ਦੋਨਾਂ ਚੋਂ ਕੁਛ ਵੀ।
ਦੋਨਾਂ ਚੋਂ।
ਲੇਕਿਨ ਉਹ ਕੁਐਸਚਨ ਤੁਹਾਨੂੰ ਦੋਨੇ ਪੁੱਛਦੇ ਆ। ਉਹਨੇ ਮੈਨੂੰ ਤੋਂ ਪੁੱਛਿਆ ਵੀ ਤੁਸੀਂ ਇਹਨੂੰ ਕਿੱਥੇ ਰੱਖੋਗੇ? ਫਿਰ ਮੈਂ ਉਹਨੂੰ ਦੱਸਿਆ ਵੀ ਜੇ ਮੈਂ ਇੱਕ ਜਿਹੜੀ ਗਰਾਜ ਹੈਗੀ, ਉਹਦੇ ਉੱਪਰ ਲਿਖਿਆ ਹੋਣਾ, ਜਿਹੜਾ ਮੇਰਾ ਉਹ ਨਾਮ ਲਿਖੂੰਗਾ ਆਪਣੀ ਕੰਪਨੀ ਦਾ, ਉਹ ਲਿਖਿਆ ਹੋਊਗਾ। ਪਰ ਉਹਦੇ ਵਿੱਚ ਉਹ ਇੱਕ ਮੇਰੇ ਤੋਂ ਐਗਜ਼ੈਕਟ ਚੀਜ਼ ਕਹਾਉਣਾ ਚਾਹੁੰਦੀ ਸੀ ਕਿ ਉਹਨੂੰ ਕੀ ਕਹਿੰਦੇ ਆ। ਹੁਣ ਮੈਨੂੰ ਪਤਾ ਸੀਗਾ, ਲੇਕਿਨ ਉਹਨੇ ਮੈਨੂੰ ਪੁੱਛਿਆ ਵੀ ਜਦੋਂ ਤੁਸੀਂ NACC ਲਈ ਗੱਡੀ ਲੈ ਲਈ, ਫਿਰ ਤੁਸੀਂ ਕਿੱਥੇ ਰੱਖੋਗੇ? ਉਹਨੂੰ ਮੈਂ ਸਮਝਾਇਆ ਇਸ ਤਰ੍ਹਾਂ। ਉਹ ਅਖੀਰ 'ਚ ਮੈਨੂੰ ਕਹਿੰਦੀ, "quindi", ਤੇ ਹੁਣ ਮੈਨੂੰ ਇਹ ਨਹੀਂ ਸੀ ਪਤਾ ਵੀ ਉਹ ਕੀ ਪੁੱਛਣਾ ਚਾਹੁੰਦੀ ਆ ਮੇਰੇ ਤੋਂ। ਉਹ ਜਿੱਥੇ ਅਸੀਂ NACC ਨੂੰ ਖੜ੍ਹੀ ਕਰਦੇ ਆਂ, ਉਸ ਗਰਾਜ ਨੂੰ autorimessa ਕਹਿੰਦੇ ਆ। ਹਾਂ। ਉਹ ਮੇਰੇ ਤੋਂ ਅਸਲੀ ਵਰਡ ਕਹਾਉਣਾ ਚਾਹੁੰਦੀ ਸੀ ਵੀ ਉਹਨੂੰ autorimessa। ਉਹਨੇ ਮੇਰੇ ਤੋਂ ਤਿੰਨ ਵਾਰ ਇਹੀ ਚੀਜ਼ ਪੁੱਛੀ, ਮੈਂ ਉਹਨੂੰ ਬਾਰ-ਬਾਰ ਹਰ ਇੱਕ ਚੀਜ਼ ਦੱਸ ਦਿੱਤੀ ਤੇ ਉਹ ਮੈਨੂੰ ਫਿਰ ਵੀ ਮਤਲਬ ਇਹ ਨਹੀਂ ਹੈ ਵੀ ਉਹਨੂੰ autorimessa ਮੈਨੂੰ ਪਤਾ ਸੀ ਕਹਿੰਦੇ ਆ, ਲੇਕਿਨ ਉਹਨੂੰ ਸਭ ਕੁਝ ਸਮਝਾਈ ਗਿਆ ਮੈਂ। ਉਹ ਜਿਹੜਾ ਐਗਜ਼ੈਕਟ ਵਰਡ ਉਹ ਚਾਹੁੰਦੀ ਸੀ, ਉਹ ਫਿਰ ਅਖੀਰ ਉਹਨੇ ਆਪਣੇ ਆਪ ਹੀ ਦੱਸਿਆ। ਉਹਨੂੰ ਇਹ ਪਤਾ ਲੱਗ ਗਿਆ ਵੀ ਇਹਨੂੰ ਨੌਲੇਜ ਸਾਰਾ ਹੈ, ਲੇਕਿਨ ਉਹ ਐਗਜ਼ੈਕਟ ਵਰਡ ਨਹੀਂ ਦੱਸਿਆ ਇਹਨੇ। ਕਹਿੰਦੀ, "Quindi autorimessa?" ਮੈਂ ਫਿਰ ਉਹਨੂੰ ਕਿਹਾ, ਹਾਂਜੀ, ਉਹਨੂੰ autorimessa ਕਹਿੰਦੇ ਆ। ਜਿੱਥੇ ਅਸੀਂ ਟੈਕਸੀ ਖੜ੍ਹੀ ਕਰਦੇ ਆਂ, ਉਹਨੂੰ piazza di taxi ਕਹਿੰਦੇ ਆ। ਜਿੱਥੇ ਅਸੀਂ NACC ਖੜ੍ਹੀ ਕਰਦੇ ਆਂ, ਉਹਨੂੰ autorimessa ਕਹਿੰਦੇ ਆ। ਤੋ ਇਸ ਕਰਕੇ ਮੈਂ ਕਹਿੰਦਾ ਵੀ ਜਿਹੜੀ ਅਗਰ ਤੁਹਾਨੂੰ 100% ਨਹੀਂ ਆਉਂਦੀ ਤਾਂ 90-95% ਤੱਕ ਆਉਣੀ ਚਾਹੀਦੀ ਹੈ।
ਜ਼ਰੂਰੀ ਆ।
ਜਦੋਂ ਤੁਸੀਂ ਉਹ ਇੰਜੀਨੀਅਰ ਦਾ ਟੈਸਟ ਪਾਸ ਕਰ ਲੈਂਦੇ ਆ, ਹਾਂਜੀ, ਉਹ ਫਿਰ ਤੁਹਾਨੂੰ ਇੱਕ ਸਰਟੀਫਿਕੇਟ ਦੇ ਦਿੰਦੇ ਆ ਵੀ ਇਹ ਬੰਦਾ ਜਿਹੜਾ ਹੈਗਾ, ਇਹਨੇ ਆਹ ਟੈਸਟ ਹੈ, ਇਹ ਪਾਸ ਕਰ ਲਿਆ।
ਪਾਸ ਕਰ ਲਿਆ।
ਉਹਨੂੰ ਅਸੀਂ ਕਾਪ ਕਹਿ ਦਿੰਦੇ ਆ, Certificato abilitazione professionale। ਇਹ ਪਾਸ ਕਰਨਾ ਹੀ ਨਹੀਂ ਜਿਹੜਾ ਇੱਥੇ ਕੰਮ ਖਤਮ ਨਹੀਂ ਹੁੰਦਾ, ਅਸਲੀ ਕਹਾਣੀ ਇੱਥੋਂ ਸ਼ੁਰੂ ਹੁੰਦੀ ਹੈ। ਉਹ ਸਰਟੀਫਿਕੇਟ ਲੈ ਕੇ ਤੁਸੀਂ ਟੈਕਸੀ ਨਹੀਂ ਚਲਾ ਸਕਦੇ, ਤੁਸੀਂ NACC ਨਹੀਂ ਚਲਾ ਸਕਦੇ। ਹਰ ਇੱਕ ਪ੍ਰੋਵਿੰਚਾ ਜਿਹੜਾ ਸਾਡਾ ਹੈਗਾ, ਉਹ ਸਾਲ ਦੇ ਵਿੱਚ ਦੋ ਵਾਰ ਟੈਸਟ ਲੈਂਦਾ। ਜਿਹੜੇ ਟੈਕਸੀ ਡਰਾਈਵਰਾਂ ਦੇ ਜਿਨ੍ਹਾਂ ਕੋਲ ਲਾਇਸੈਂਸ ਹੈ, ਉਹਨਾਂ ਨੂੰ ਪ੍ਰੋਫੈਸ਼ਨਲ ਬਣਾਉਣ ਦੇ ਲਈ, ਉਹ ਮਤਲਬ ਉਹ ਟੈਕਸੀ ਚਲਾ ਸਕਦੇ ਆ, ਉਹਨਾਂ ਲਈ ਇੱਕ ਟੈਸਟ ਹੁੰਦਾ। ਉਹ ਸਾਲ ਦੇ ਵਿੱਚ ਦੋ ਵਾਰੀ ਕਰਦੇ ਆ, ਕੋਈ ਕੋਈ ਪ੍ਰੋਵਿੰਚਾ ਇੱਕ ਵਾਰ ਵੀ ਕਰਦਾ। ਫਿਰ ਉਹਨੂੰ ਉਡੀਕਣਾ ਪੈਂਦਾ ਵੀ ਉਹ ਟੈਸਟ ਕਦੋਂ ਆ।
ਕਦੋਂ ਹੁੰਦਾ।
ਪਰ ਇੱਥੇ ਇੱਕ ਹੋਰ ਵੀ ਗੱਲ ਹੈਗੀ ਆ ਵੀ ਉਹ ਇਹ ਨਹੀਂ ਆ ਵੀ ਤੁਸੀਂ ਆਪਣੇ ਪ੍ਰੋਵਿੰਚੇ ਦੇ ਵਿੱਚ ਹੀ ਕਰ ਸਕਦੇ ਆ। ਤੁਸੀਂ ਜਿਹੜਾ ਤੁਹਾਡੀ ਸਟੇਟ ਹੈ, ਤੁਹਾਡਾ ਰੈਜੀਓਨੇ ਆ, ਉਹਦੇ ਦੂਸਰੇ ਪ੍ਰੋਵਿੰਚੇ 'ਚ ਜਾ ਕੇ ਵੀ ਕਰ ਸਕਦੇ ਆ, ਕਿਉਂਕਿ ਜਿੱਦਾਂ ਹੁਣ ਅਸੀਂ ਅਨਕੋਨੇ 'ਚ ਰਹਿੰਦੇ ਆ, ਜਦੋਂ ਮੈਂ ਇਹ ਕਾਪ ਪਾਸ ਕੀਤਾ, ਉਦੋਂ ਪ੍ਰੋਵਿੰਚੇ ਅਨਕੋਨੇ ਨੇ ਜਿਹੜਾ ਉਹ ਟੈਸਟ ਨਹੀਂ ਕੀਤਾ, ਉਹਨੂੰ ਅਬਿਲਿਤਾਜ਼ਿਓਨੇ ਕਹਿੰਦੇ ਆ।
ਅੱਛਾ ਜੀ।
Abilitazione professionale। ਹਾਂਜੀ। ਉਹ ਟੈਸਟ ਉਹਨਾਂ ਨੇ ਨਹੀਂ ਕੀਤਾ ਤੇ ਫੈਰਮੋ ਜਿਹੜਾ ਸਾਡਾ ਪ੍ਰੋਵਿੰਚਾ ਆ, ਉਹ ਇੱਥੋਂ ਤਕਰੀਬਨ 100 ਕਿਲੋਮੀਟਰ ਦੂਰ ਆ। ਉੱਥੇ ਉਹਨਾਂ ਨੇ ਇਹ ਟੈਸਟ ਪਾਇਆ ਤੇ ਮੈਂ ਉਹਦੇ ਵਿੱਚ ਮਤਲਬ ਆਪਣੇ ਲਈ ਐਪਲੀਕੇਸ਼ਨ ਭੇਜੀ ਤਾਂ ਉਹਨਾਂ ਨੇ ਟੈਸਟ ਫਿਰ ਲਿਆ ਸਾਡਾ। ਤੇ ਉੱਥੇ ਵੀ ਜਿਹੜੇ ਸੀਗੇ ਅਸੀਂ ਸੱਤ ਸੀਗੇ ਟੈਸਟ ਦੇਣ ਵਾਲੇ।
ਅੱਛਾ ਜੀ।
ਸੱਤ ਬੰਦੇ ਟੈਸਟ ਦੇਣ ਵਾਲੇ, ਨੌ ਬੰਦੇ ਸਾਨੂੰ ਕੰਟਰੋਲ ਕਰਨ ਵਾਲੇ ਸਾਡੇ ਆਲੇ ਦੁਆਲੇ। ਬੜੇ ਸਾਰੇ ਟੇਬਲ ਦੇ ਉੱਪਰ ਬਿਠਾ ਤਾ। ਹਾਂਜੀ। ਸੱਤ ਬੰਦੇ ਟੈਸਟ ਦਿੰਦੇ ਆ ਤੇ ਸਾਡੇ ਜਿਹੜੇ ਕੰਟਰੋਲਰ ਸੀਗੇ, ਉਹ ਨੌ ਬੰਦੇ ਸੀ। ਉਹਦੇ ਵਿੱਚ ਪੋਲੀਜ਼ੀਆ ਲੋਕਾਲੇ ਵੀ ਸੀਗੀ, ਉਹਦੇ ਵਿੱਚ ਕਾਰਾਬਿਨੇਰੀ ਵੀ ਸੀਗੀ, ਉਹਦੇ ਵਿੱਚ ਜਿਹਨੇ ਟੈਸਟ ਲੈਣਾ ਆ ਉਹ ਵੀ ਸੀਗੇ, ਉਹਦੇ ਵਿੱਚ ਜਿਨ੍ਹਾਂ ਨੇ ਵੈਰੀਫਾਈ ਕਰਨਾ ਇੰਜੀਨੀਅਰ ਉਹ ਵੀ ਸੀਗੇ। ਸੱਤਾਂ ਦੇ ਵਿੱਚੋਂ ਇੱਕੋ ਮੈਂ ਬਾਹਰਲਾ ਬੰਦਾ ਸੀਗਾ, ਛੇ ਇਟਾਲੀਅਨ ਸੀਗੇ, ਉਹਨਾਂ ਦੇ ਵਿੱਚੋਂ ਦੋ ਫੇਲ ਹੋ ਗਏ, ਅਸੀਂ ਪੰਜ ਪਾਸ ਹੋਏ। ਤੇ ਪੰਜਾਂ ਦੇ ਵਿੱਚੋਂ ਜਿਸ ਵੇਲੇ ਸਾਡਾ ਰਿਜ਼ਲਟ ਆਇਆ, ਸਾਨੂੰ ਸੱਤਾਂ ਨੂੰ ਸੱਦਿਆ, ਹਾਂਜੀ। ਉਹਨੇ ਦੱਸਿਆ ਵੀ ਆਹ ਦੋ ਬੰਦੇ ਤੁਹਾਡੇ ਫੇਲ ਹੋ ਗਏ ਆ। ਉਹਨੇ ਮੇਰਾ ਨਾਮ ਸਪੈਸ਼ਲ ਲੈ ਕੇ ਗਿਆ। ਕਹਿੰਦੇ ਵੀ ਇਹ ਦੇਖ ਲਓ, ਇਹ ਬੰਦਾ, 30 ਕੁਐਸਚਨ ਹੁੰਦੇ ਆ ਰਿਟਨ ਦੇ, ਹਾਂਜੀ। ਉਹਦੇ ਵਿੱਚੋਂ 30 ਦੇ ਵਿੱਚੋਂ ਕਹਿੰਦਾ ਵੀ ਇਹਨੇ 29 ਸਹੀ ਕੀਤੇ ਆ 30 ਦੇ ਵਿੱਚੋਂ। ਜਿਹੜਾ ਉਹ ਰਿਟਨ ਟੈਸਟ ਸੀਗਾ, ਹਾਂਜੀ। ਉਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਜਿਹੜੇ ਸਾਡੇ, ਅਗਰ ਅਸੀਂ ਮਾਰਕੇ ਦੇ ਸਟੇਟ ਦੇ ਵਿੱਚ ਰਹਿ ਰਹੇ ਹਾਂ, ਮਾਰਕੇ ਦੇ ਵਿੱਚ ਕਿਹੜੇ ਕਿਹੜੇ ਸਾਡੇ ਟੂਰਿਸਟ ਪੁਆਇੰਟ ਹੈ, ਸਾਡੇ ਰਸਤਿਆਂ ਦੇ ਨਾਂ ਕੀ ਆ, ਇਹ ਚੀਜ਼ ਬਹੁਤ ਪੁੱਛਦੇ ਆ। ਇੱਕ ਸਿਟੀ ਤੋਂ ਦੂਜੇ ਸਿਟੀ ਤੱਕ ਜਾਣ ਦਾ ਐਸਟੀਮੇਟਡ ਰਸਤਾ ਕੀ ਆ, ਕਿੰਨੇ ਕਿਲੋਮੀਟਰ ਹੋ ਸਕਦੇ ਆ ਉਹ। ਉਹ 3 ਕਿਲੋਮੀਟਰ ਨਹੀਂ, ਤਿੰਨ ਆਨਸਰ ਲਿਖੇ ਹੁੰਦੇ, ਉਹ 'ਚੋਂ ਦੱਸਣਾ ਪੈਂਦਾ ਵੀ ਮੈਂ ਉੱਦਾਂ ਤਾਂ ਮਤਲਬ ਬਹੁਤ ਡਿਫਰੈਂਸ ਹੁੰਦਾ ਉਹਨਾਂ ਦੇ ਵਿੱਚ। ਅਗਰ ਤੁਹਾਨੂੰ ਐਸਟੀਮੇਟ ਪਤਾ ਆ ਵੀ ਉੱਥੇ ਮਤਲਬ ਤਕਰੀਬਨ 25 ਕਿਲੋਮੀਟਰ ਹੋ ਸਕਦੇ ਡਿਸਟੈਂਸ ਤੇ, ਉਹਨੇ ਇੱਕ ਲਿਖਿਆ ਹੁੰਦਾ 25, ਇੱਕ 50 ਤੇ ਇੱਕ 75। ਹੁਣ ਤੁਹਾਨੂੰ ਇੰਨਾ ਤਾਂ ਆਈਡੀਆ ਹੋਣਾ ਚਾਹੀਦਾ, ਸਿਰਫ ਕੋਈ ਆਈਡੀਆ ਹੀ ਦੇਖਦੇ ਆ ਵੀ 50 ਤੇ 75 ਤੇ ਹੋ ਨਹੀਂ ਸਕਦੇ। ਹੁਣ ਤੁਹਾਨੂੰ ਆਈਡੀਆ ਵੀ 25 ਹੋ ਸਕਦੇ ਆ ਬਸ, ਇੰਨੇ ਤਾਂ ਸਹੀ ਹੋਣੇ ਸਹੀ। ਜਿੰਨੀਆਂ ਇੱਥੇ ਸਾਡੀਆਂ ਨਦੀਆਂ ਆ, ਉਹ ਨਦੀਆਂ ਦੇ ਨਾਮ ਪੁੱਛਦੇ ਆ, ਉਹ ਕਿੱਥੇ ਕਿੱਥੇ ਫਲਾਨੀ ਨਦੀ ਕਿਹੜੇ, ਕਿ ਕਿਹੜੇ ਪ੍ਰੋਵਿੰਚੇ 'ਚ ਲੰਘਦੀ, ਫਲਾਨੀ ਨਦੀ ਕਿਹੜੇ ਪ੍ਰੋਵਿੰਚੇ 'ਚ ਲੰਘਦੀ ਆ। ਜਦੋਂ ਫਿਰ ਉਹ ਜਿਹੜਾ ਤੁਸੀਂ ਪਾਸ ਕਰ ਲੈਂਦੇ ਆ, ਜਿਹੜਾ ਉਹ ਸਰਟੀਫਿਕੇਟ ਦਿੰਦੇ ਆ ਉਹ ਤੁਹਾਨੂੰ ਪ੍ਰੋਫੈਸ਼ਨਲ ਵਾਲੇ ਦਾ, ਉਹ ਸਰਟੀਫਿਕੇਟ ਤਕਰੀਬਨ ਮਹੀਨੇ ਬਾਅਦ ਦਿੰਦੇ ਆ, ਕਿਉਂਕਿ ਉਹ ਸੈਂਟਰ ਤੋਂ ਸਾਈਨ ਹੋ ਕੇ ਆਉਂਦਾ। ਜਿਹੜਾ ਮਿਨਿਸਟਰ ਹੈਗਾ, ਹਾਂਜੀ, ਉਹ ਤੋਂ ਸਾਈਨ ਹੋ ਕੇ ਆਉਂਦਾ, ਉਹ ਫਿਰ ਤੁਹਾਨੂੰ ਦਿੰਦੇ ਆ। ਉਹ ਲੈ ਕੇ ਫਿਰ ਤੁਸੀਂ ਜਿਹੜਾ ਕਾਮਰਾ ਦੀ ਕੋਮੈਰਚੋ ਤੁਹਾਡੇ ਪ੍ਰੋਵਿੰਚੇ ਦਾ, ਜਾਂ ਸਾਡੇ ਅਨਕੋਨਾ ਕਾਮਰਾ ਦੀ ਕੋਮੈਰਚੋ, 6 ਮਹੀਨੇ ਦੇ ਅੰਦਰ ਅੰਦਰ ਤੁਹਾਨੂੰ ਉੱਥੇ ਰਜਿਸਟਰ ਕਰਵਾਉਣਾ ਵੀ ਮੈਂ ਆਹ ਜਿਹੜੇ ਦੋਨੋਂ ਟੈਸਟ, ਪਹਿਲਾਂ ਇੰਜੀਨੀਅਰ ਵਾਲਾ ਤੇ ਹੁਣ ਜਿਹੜਾ ਹੈਗਾ ਸਟੇਟ, ਜਿਹੜਾ ਪ੍ਰੋਵਿੰਚੇ ਵਾਲਾ, ਇਹ ਮੈਂ ਟੈਸਟ ਪਾਸ ਕਰ ਲਏ ਆ, ਮੈਂ ਹੁਣ ਟੈਕਸੀ ਚਲਾ ਸਕਦਾ, ਮੈਨੂੰ ਆਪਣੇ ਨਾਲ ਤੁਸੀਂ ਰਜਿਸਟਰ ਕਰ ਲਓ। ਉਹ ਫਿਰ ਤੁਹਾਡੇ ਡਾਕੂਮੈਂਟ ਲੈ ਕੇ ਚੈੱਕ ਕਰਕੇ, ਆਪਣੀ ਚੈਕਿੰਗ ਕਰਕੇ ਉਹ ਤੁਹਾਨੂੰ ਇੱਕ ਚਿੱਠੀ ਤੁਹਾਡੇ ਘਰ ਭੇਜਦੇ ਆ ਵੀ ਠੀਕ ਹੈ ਜੀ, ਤੁਹਾਡਾ ਇਸ ਨੰਬਰ ਤੇ ਤੁਸੀਂ ਰਜਿਸਟਰ ਹੋ ਗਏ ਆ। ਤੇ ਉਹ ਤੋਂ ਬਾਅਦ ਦੇ ਵਿੱਚ ਹੁਣ ਤੁਸੀਂ ਟੈਕਸੀ ਲੱਭਣੀ ਆ ਜਾਂ NACC ਲੱਭਣੀ ਆ, ਅਗਰ ਤੁਸੀਂ ਇਹਨੂੰ ਆਪਣਾ ਕਿੱਤਾ ਚੁਣਨਾ। ਜਿਹੜਾ ਕਮੂਨੇ ਆ, ਜਿਹੜੇ ਟੈਕਸੀ ਦੇ NACC ਦੇ ਲਾਇਸੈਂਸ ਕਮੂਨੇ ਜਿਹੜਾ ਦਿੰਦਾ, ਤੁਸੀਂ ਅਗਰ ਆਪਣੇ ਕਮੂਨੇ ਜਾਂਦੇ ਆ, ਉਹਨਾਂ ਨੂੰ ਕਹਿੰਦੇ ਵੀ ਠੀਕ ਆ ਜੀ, ਮੈਨੂੰ ਤੁਸੀਂ ਲਾਇਸੈਂਸ ਲਈ ਇੱਕ ਲਾਇਸੈਂਸ ਚਾਹੀਦਾ ਮੈਨੂੰ, ਉਹ ਫਿਰ ਇੱਕ ਟੈਸਟ ਰੱਖਦੇ ਆ। ਟੈਸਟ ਮਤਲਬ ਇਹ ਨਹੀਂ ਹੈਗਾ ਕੋਈ ਰਿਟਨ ਟੈਸਟ ਹੈ, ਨਾ ਵਰਬਲ ਹੈ, ਤੁਹਾਡਾ ਜ਼ੁਬਾਨੀ ਟੈਸਟ ਹੈ। ਉਹ ਇੱਕ ਪੂਰੇ ਪ੍ਰੋਵਿੰਚੇ ਦੇ ਵਿੱਚ ਕਹਿੰਦੇ ਵੀ ਅਸੀਂ ਇੱਕ ਟੈਕਸੀ ਦਾ ਲਾਇਸੈਂਸ ਜਾਂ NACC ਦਾ ਲਾਇਸੈਂਸ ਜਾਰੀ ਕਰਨਾ, ਸਾਨੂੰ ਐਪਲੀਕੇਸ਼ਨਾਂ ਦਿਓ ਕਿਹਨੇ ਕਿਹਨੂੰ ਚਾਹੀਦਾ। ਉਹਦੇ ਵਿੱਚ ਫਿਰ ਉਹ ਦੇਖਦੇ ਆ ਵੀ ਠੀਕ ਹੈ, ਇਸ ਕਿਹੜਾ ਬੰਦਾ ਜ਼ਿਆਦਾ ਪੜ੍ਹਿਆ ਆ, ਕੋਈ ਅੱਠਵੀਂ ਪੜ੍ਹਿਆ ਆ, ਕੋਈ 10ਵੀਂ ਆ, ਕਿਸੇ ਨੇ ਯੂਨੀਵਰਸਿਟੀ ਕੀਤੀ ਆ। ਅੱਠਵੀਂ ਵਾਲੇ ਦਾ 1 ਪੁਆਇੰਟ, 10ਵੀਂ ਵਾਲੇ ਦੇ 2 ਪੁਆਇੰਟ, ਯੂਨੀਵਰਸਿਟੀ ਵਾਲੇ ਦੇ 3 ਪੁਆਇੰਟ। ਜਿਸ ਬੰਦੇ ਨੇ ਪਹਿਲਾਂ ਟੈਕਸੀ ਚਲਾਈ ਹੋਆ, ਉਹਦੇ ਕੋਲ ਆਪਣੀ ਟੈਕਸੀ ਹੈ ਨਹੀਂ, ਕਿਸੇ ਦੀ ਡਰਾਈਵਰੀ ਕਰਦਾ ਰਿਹਾ, ਉਹਦੇ ਕੋਲ ਪਹਿਲਾਂ ਦਾ ਲਾਇਸੈਂਸ ਹੈਗਾ, ਹਾਂਜੀ, 1 ਪੁਆਇੰਟ ਉਹਦਾ। ਤੇ ਹੋਰ ਇੱਕ ਕਰਕੇ ਇਸ ਤਰ੍ਹਾਂ ਦੇ ਪੁਆਇੰਟ, ਜਿਸ ਬੰਦੇ ਦੇ ਪੁਆਇੰਟ ਜ਼ਿਆਦਾ ਹੋ ਜਾਂਦੇ ਆ, ਉਹ ਲਾਇਸੈਂਸ ਉਹਨੂੰ, ਉਸ ਬੰਦੇ ਨੂੰ ਦੇ ਦਿੰਦੇ ਆ। ਉਹ ਫਿਰ ਆਪਣੀ ਟੈਕਸੀ ਖਰੀਦੇ ਤੇ ਟੈਕਸੀ ਜਾਂ NACC ਜੋ ਜਿਸ ਚੀਜ਼ ਦਾ ਉਹ ਸਾਨੂੰ ਪਰਮਿਟ ਦਿੰਦੇ ਆ। ਕਿਉਂਕਿ ਮੈਂ ਵੀ ਜਿਹੜਾ ਹੈਗਾ 2018 ਦੇ ਵਿੱਚ ਇਹ ਲਾਇਸੈਂਸ ਕੀਤਾ ਸੀ। ਲਾਇਸੈਂਸ ਕਰਕੇ ਮੈਂ ਆਪਣੇ ਕਮੂਨੇ ਵਾਲਿਆਂ ਕੋਲ ਗਿਆ, ਮੈਂ ਕਿਹਾ ਵੀ ਇਹ ਸਾਡੇ ਏਰੀਏ ਦੇ ਵਿੱਚ ਟੈਕਸੀ ਹੈ ਨਹੀਂ, ਤੁਸੀਂ ਨਾ ਇੱਕ bando ਕਰ ਦਿਓ। ਹਾਂਜੀ। ਵੀ ਤੁਸੀਂ ਇੱਕ ਐਪਲੀਕੇਸ਼ਨਾਂ ਲਈ ਕੋਈ, ਉਹ ਜਿਹੜੀ ਉੱਥੇ ਇੱਕ ਜਨਾਨੀ ਸੀਗੀ ਅਫਸਰ, ਹਾਂਜੀ, ਬਹੁਤ ਜ਼ੋਰ ਲਾ ਲਿਆ ਮੈਨੂੰ ਉਹਨੂੰ, ਉਹ ਮੰਨੀ ਹੀ ਨਹੀਂ। ਨਹੀਂ ਜੀ, ਕਹਿੰਦੀ ਮੈਂ ਨਹੀਂ ਕਰ ਸਕਦੀ, ਸਾਡੇ ਏਰੀਏ ਦੇ ਵਿੱਚ ਟੈਕਸੀ ਲਈ ਕਮਾਈ ਹੈ ਨਹੀਂ। ਮੈਂ ਉਹਨੂੰ ਇਹ ਕਿਹਾ, ਮੈਂ ਕਿਹਾ ਵੀ ਜੇ ਤੇਰੇ ਏਰੀਏ 'ਚ ਹੈ ਨਹੀਂ, ਘੱਟ ਤੋਂ ਘੱਟ ਤੂੰ ਇੱਕ bando ਤਾਂ ਕਰ ਦੇ। ਭਈ ਅਗਰ ਟੈਕਸੀ ਤੋਂ ਵੀ ਕਮਾਈ ਨਹੀਂ ਹੋਊਗੀ, ਤੇ ਕਮੂਨੇ ਦਾ ਕੋਈ ਨੁਕਸਾਨ ਥੋੜ੍ਹੀ ਆ, ਉਹ ਤਾਂ ਮੇਰਾ ਨੁਕਸਾਨ ਹੋਊਗਾ। ਪਰ ਉਹ ਮੰਨੀ ਨਹੀਂ ਜੀ। ਫਿਰ ਮੈਂ ਇੱਥੇ ਇੱਕ ਨੇੜੇ ਸਾਡੇ ਕਮੂਨੇ ਕਸਲ ਪਲਾਨੀਓ, ਉਹ ਬੜਾ ਕਮੂਨੇ ਆ। ਹਾਂਜੀ। ਉਹਨਾਂ ਦੀ ਸਿੰਦਕੋ ਨੂੰ ਜਾ ਕੇ ਮਿਲਿਆ, ਉਹ ਲੇਡੀ ਸੀਗੀ। ਹਾਂਜੀ। ਉਹ ਕਹਿੰਦੀ ਮੈਂ ਠੀਕ ਆ, ਦੇਖਾਂਗੇ, ਕਰਾਂਗੇ, ਪਰ ਉਹਨੇ ਵੀ ਕੀਤਾ ਨਹੀਂ। ਹੁਣ ਫਿਰ 2023 ਦੇ ਵਿੱਚ ਆ ਕੇ ਇੱਕ ਇੱਥੇ ਸਾਡੇ ਨੇੜੇ ਬੰਦਾ ਇੱਕ, ਉਹ ਪੈਨਸ਼ਨ ਚਲ ਗਿਆ ਸੀਗਾ ਤੇ ਉਹ ਆਪਣਾ ਪਰਮਿਟ ਵੇਚਦਾ ਸੀ।
ਉਹ ਤੋਂ ਫਿਰ ਮੈਂ ਪਰਮਿਟ ਖਰੀਦਿਆ। ਪਰਮਿਟ ਖਰੀਦਿਆ, ਉਹ ਵੀ ਹੁਣ ਸੁਣ ਲਓ, ਦਸੰਬਰ 2023 ਦੇ ਵਿੱਚ ਪਰਮਿਟ ਮੇਰੇ ਨਾਂ ਤੇ ਹੋ ਗਿਆ ਸੀ। ਹੁਣ ਉਹ ਤੋਂ ਬਾਅਦ ਦੇ ਵਿੱਚ ਇੱਥੇ ਇੰਨੀ ਅਫਸਰਸ਼ਾਹੀ ਆ ਵੀ ਟੈਕਸੀ ਰੋਡ ਤੇ ਲਿਆਉਣ ਨੂੰ ਮੈਨੂੰ 5 ਮਹੀਨੇ ਲੱਗੇ ਆ। ਸਭ ਤੋਂ ਪਹਿਲੀ ਗੱਲ, ਕਮੂਨੇ ਤੋਂ ਅਪੁਆਇੰਟਮੈਂਟ ਲੈਣੀ ਆ ਵੀ ਮੈਂ ਟੈਕਸੀ ਦਾ ਜਿਹੜਾ ਹੈਗਾ ਲਾਇਸੈਂਸ ਖਰੀਦ ਲਿਆ, ਮੈਨੂੰ ਹੁਣ ਆਪਣੇ ਨਾਲ ਰਜਿਸਟਰ ਕਰੋ। ਮਹੀਨੇ ਦੀ ਅਪੁਆਇੰਟਮੈਂਟ ਉਹ ਦਿੰਦੇ ਆ। ਫਿਰ ਉਹ ਕਹਿਣਗੇ ਵੀ ਠੀਕ ਹੈ ਜੀ, ਤੁਸੀਂ ਟੈਕਸੀ ਖਰੀਦੀ ਆ, ਉਹਦੇ ਵਿੱਚ ਇੱਕ ਤੱਸਾਮੈਤਰੋ ਕਹਿੰਦੇ ਹੈਗਾ, ਜਿਹੜਾ ਵਿੱਚ ਜਦੋਂ ਸਵਾਰੀ ਬੈਠਦੀ, ਤੁਸੀਂ ਉਹਨੂੰ ਔਨ ਕਰਦੇ ਆ, ਕਿੰਨੇ ਕਿਲੋਮੀਟਰ ਚੱਲਦੀ ਆ, ਉਹ ਪੈਸੇ ਦੱਸਦਾ। ਹਾਂਜੀ। ਆਮ ਜਾਣਦੇ ਅਸੀਂ ਜਦੋਂ ਵੀ ਕਿ ਤੁਹਾਡੇ ਇੰਨੇ ਪੈਸੇ ਹੋ ਗਏ। ਹਾਂਜੀ। ਵੀ ਉਹ ਤਾਸਾਮੈਤਰੋ ਲਗਵਾ ਲਾ ਤੇ ਉੱਪਰ ਜਿਹੜਾ ਟੈਕਸੀ ਉਹਨੂੰ ਇਨਸੇਨੀਆ ਕਹਿੰਦੇ ਆ। ਹਾਂਜੀ। ਵੀ ਉਹ ਇਨਸੇਨੀਆ ਟੈਕਸੀ ਜਿਹੜੀ ਹੈਗੀ ਉਹ ਲਗਵਾ ਲਾ ਤੇ ਫਿਰ ਤੂੰ ਸਾਡੇ ਕੋਲ ਆਈਂ। ਹੁਣ ਉਹ ਜਿਹੜਾ ਤੱਸਾਮੈਤਰੋ ਆ, ਉਹ ਇੱਥੋਂ 100 ਕਿਲੋਮੀਟਰ ਤੋਂ ਮਿਲਦਾ, ਉਹ ਜਾ ਕੇ ਲਿਆਂਦਾ। ਜਿਹੜਾ ਉਹ ਇਨਸੇਨੀਆ ਟੈਕਸੀ ਆ, ਉਹ ਜਾਂ ਰੋਮ ਤੋਂ ਮਿਲਦਾ ਜਾਂ ਮਿਲਾਨ ਤੋਂ ਮਿਲਦਾ।
ਮਿਲਾਨ ਤੋਂ।
ਉਹ ਫਿਰ ਅਸੀਂ ਮਿਲਾਨ ਤੋਂ ਬਾਈ ਪੋਸਟ ਮੰਗਾਇਆ। ਹੁਣ ਇੱਥੇ ਇੱਕ ਹੋਰ ਗੱਲ ਹੈ, ਇਹ ਦੋਨੋਂ ਚੀਜ਼ਾਂ ਆ ਗਈਆਂ। ਜਿਹੜਾ ਆਮ ਮਕੈਨਿਕ ਹੈ, ਇਹਨਾਂ ਨੂੰ ਫਿੱਟ ਨਹੀਂ ਕਰ ਸਕਦਾ। ਪੂਰੀ ਸਟੇਟ ਮਾਰਕੇ ਦੇ ਅੰਦਰ ਇੱਕੋ ਹੀ ਬੰਦਾ ਆ ਜਿਹੜਾ ਆਥੋਰਾਈਜ਼ ਹੈ, ਜਿਹੜਾ ਤੱਸਾਮੈਤਰੋ ਤੇ ਇਨਸੇਨੀਆ ਫਿੱਟ ਕਰ ਸਕਦਾ, ਉਹ ਹੈਗਾ ਪੇਜ਼ਰੋ। ਉਹ ਤੋਂ ਅਪੁਆਇੰਟਮੈਂਟ ਲਈ, 25 ਦਿਨਾਂ ਦੀ ਅਪੁਆਇੰਟਮੈਂਟ ਉਹਦੀ ਮਿਲੀ। ਲਾਇਆ ਤਾਂ ਉਹਨੇ ਸਾਰਾ 1.5 ਘੰਟਾ ਹੀ, ਲੇਕਿਨ ਦਿਨ ਤਾਂ 25 ਸਾਡੇ ਜਾਂਦੇ ਲੱਗੇ।
ਟਾਈਮ ਤਾਂ ਲੱਗਾ ਨਾ।
ਠੀਕ ਹੈ ਨਾ? ਉਹ ਲਿਆ ਕੇ ਫਿਰ ਦੁਬਾਰਾ ਕਮੂਨੇ ਤੋਂ ਅਪੁਆਇੰਟਮੈਂਟ ਲਈ ਵੀ ਮੈਂ ਸਭ ਕੁਝ ਮੇਰਾ ਤਿਆਰ ਹੋ ਗਿਆ, ਹੁਣ ਮੈਨੂੰ ਦੱਸੋ ਤੁਹਾਡੇ ਕੋਲ ਗੱਡੀ ਕਦੋਂ ਲੈ ਕੇ ਆਵਾਂ। ਉਹਨੇ ਫਿਰ 20 ਦਿਨਾਂ ਦੀ ਅਪੁਆਇੰਟਮੈਂਟ ਦਿੱਤੀ। ਉਹਨਾਂ ਕੋਲ ਲਿਜਾ ਕੇ ਉਹਨੇ ਫਿਰ ਗੱਡੀ ਚੈੱਕ ਕੀਤੀ, ਉਹਨੇ ਦੇਖਿਆ ਵੀ ਤੱਸਾਮੈਤਰੋ ਲੱਗ ਗਿਆ, ਉੱਪਰ ਚਿੱਟਾ ਰੰਗ ਆ ਗੱਡੀ ਦਾ, ਉਹ ਵੀ ਠੀਕ ਆ, ਉੱਪਰ ਇਨਸੇਨੀਆ ਟੈਕਸੀ ਵੀ ਲੱਗ ਗਿਆ। ਫਿਰ ਉਹਨੇ ਮੈਨੂੰ ਸਰਟੀਫਿਕੇਟ ਇਸ਼ੂ ਕੀਤਾ ਤੇ ਅੱਜ ਤੋਂ ਤੂੰ ਟੈਕਸੀ ਚਲਾ ਸਕਦਾ। ਲਾਇਸੈਂਸ ਲੈਣਾ ਬਹੁਤ ਔਖਾ ਨਹੀਂ ਹੈ, ਟੈਕਸੀ ਰੋਡ ਤੇ ਲਿਆਉਣੀ ਬਹੁਤ ਔਖੀ ਆ, ਇਹ ਤੁਹਾਡੇ ਗੋਡੇ ਲਵਾ ਦਿੰਦੀ ਆ।
ਸੋ ਵੀਰੋ, ਜਿਹੜੇ ਵੀ ਬੰਦੇ ਇਸ ਕੰਮ ਲਈ ਇੰਟਰਸਟਿਡ ਹੈਗੇ ਆ, ਤੇ ਤੁਸੀਂ ਸੁਣ ਲਿਆ ਆ ਆਪਣੇ ਸਰਦਾਰ ਸਾਹਿਬ ਹੋਣਾਂ ਤੋਂ ਸਾਰਾ ਕੁਝ ਹੀ, ਤੇ ਕੋਈ ਗੱਲ ਨਹੀਂ, ਐਡਾ ਮੁਸ਼ਕਲ ਵੀ ਨਹੀਂ ਹੈ। ਚੱਕ ਦਿਓ ਫੱਟੇ, ਜੇ ਕੋਈ ਹੈਗਾ ਤਾਂ ਬੰਦਾ ਚਾਹਵਾਨ, ਜੁੜ ਜਾਓ।
ਅਗਰ ਕਿਸੇ ਕੋਈ ਇੰਟਰਸਟਿਡ ਹੈਗਾ ਇਸ ਚੀਜ਼ ਦੇ ਲਈ, 33111 92821, ਕਿਉਂਕਿ ਉਹ ਮੇਰਾ ਟੈਕਸੀ ਦਾ ਨੰਬਰ ਹੈ, ਤੇ ਕਿਸੇ ਨੂੰ ਗਾਈਡਲਾਈਨਸ ਚਾਹੀਦੀ ਆ, ਕੋਈ ਇੰਟਰਸਟਿਡ ਹੈਗਾ, ਉਹਨੇ ਟੈਕਸੀ ਡਰਾਈਵਰ ਬਣਨਾ ਚਾਹੁੰਦਾ, ਕਿਉਂਕਿ ਇਟਲੀ ਦੇ ਵਿੱਚ ਅਗਰ ਤੁਹਾਨੂੰ ਕਿਤੇ ਪਤਾ ਹੋਵੇ ਵੀ ਇੱਕ ਹੋਰ ਬੰਦਾ ਕੋਈ ਟੈਕਸੀ ਚਲਾਉਂਦਾ ਆਪਣਾ ਪੰਜਾਬੀ, ਤਾਂ ਮੈਨੂੰ ਜ਼ਰੂਰ ਦੱਸਿਓ, ਕਿਉਂਕਿ ਮੈਂ ਚਾਰੇ ਪਾਸੇ ਲੱਭ ਹਟਿਆ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਪੁਰਾਣੇ ਟੈਕਸੀ ਡਰਾਈਵਰਾਂ ਤੋਂ ਪਤਾ ਕਰਨੀਆਂ ਪੈਂਦੀਆਂ ਵੀ ਉਹ ਕਿਸ ਕਿਸ ਤਰ੍ਹਾਂ ਆਪਾਂ ਕਰਦੇ ਹਾਂ, ਕਿਉਂਕਿ ਇੱਥੇ ਸਭ ਕੁਝ ਜਿਹੜੀ ਕਾਨੂੰਨ ਦੇ ਹਿਸਾਬ ਨਾਲ ਚੱਲਦਾ, ਅਸੀਂ ਇੰਡੀਆ ਵਾਂਗੂ ਨਹੀਂ ਚਲਾ ਸਕਦੇ। ਤੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹਨਾਂ ਨੂੰ ਕਹਿੰਦੇ ਵੀ ਫੂਕ ਫੂਕ ਕੇ ਪੈਰ ਰੱਖਣਾ ਪੈਂਦਾ ਇਸ ਚੀਜ਼ ਦੇ ਵਿੱਚ, ਕਿਉਂਕਿ ਇਹਦੇ ਵਿੱਚ ਜੁਰਮਾਨੇ ਬਹੁਤ ਆਉਂਦੇ ਆ। ਤੇ ਕੋਈ ਪੁਰਾਣਾ ਬੰਦਾ, ਕੋਈ ਟੈਕਸੀ ਡਰਾਈਵਰ ਆਪਣੇ ਇੰਡੀਅਨ ਹੋਵੇ ਤਾਂ ਮੈਨੂੰ ਜ਼ਰੂਰ ਦੱਸਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸੋ ਵੀਰੋ, ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਵੀ ਕਰਿਆ ਕਰ ਲਓ ਤੇ ਸਾਡਾ ਸਾਥ ਦਿਓ। ਇਸ ਲਈ ਤੁਹਾਨੂੰ ਵੱਧ ਤੋਂ ਵੱਧ ਨੌਲੇਜ ਵਾਲੀਆਂ ਗੱਲਾਂ ਜੋ ਵੀਰ ਜੀ ਹੁਣਾਂ ਤੋਂ ਆਪਾਂ ਤੁਹਾਨੂੰ ਦੱਸਿਆ ਕਰੀਏ, ਤੇ ਮੈਂ ਵੀ ਤੁਹਾਡੇ ਨਾਲ ਆ।
ਸੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।